ਹਾਂਜੀ ਯਾਰ, ਕੀ ਹਾਲ ਚਾਲ ਹੈ ਹਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਇੱਕ ਗੁੱਡ ਨਿਊਜ਼ ਆ, 2 ਦਿਨਾਂ ਬਾਅਦ ਆਪਣਾ ਨਾ ਬੱਚਾ ਵਾਪਸ ਮੁੜਿਆ। ਉਹ ਨਾ ਮਾਮਟੀ ਤੇ ਫਿਰਦਾ, ਮੈਂ ਚੱਲ ਕੇ ਦਿਖਾਉਣਾ। ਇੱਕ ਮਿੰਟ, ਮੁਰਗੇ ਛੱਡ ਦਈਏ ਪਹਿਲਾਂ ਆਪਾਂ। ਮੈਂ ਨਾ ਦਾਣੇ ਪਾਉਣ ਚੱਲਿਆ ਸੀ ਤੇ ਉਹ ਮੌਜ ਨਾਲ ਫਿਰਦਾ ਸੀਗਾ। ਆ ਲੋ, ਆ ਗਈਆਂ ਬਾਈ ਦੋਨੇ ਕਾਲੀਆਂ ਮੁਰਗੀਆਂ ਆਪਣੀਆਂ, ਤੇ ਲਾਲ ਵੀ ਕੱਢ ਦਿੰਨੇ ਆ ਬਾਹਰ। ਉਹ ਉੱਥੇ ਫਿਰਦਾ ਉਹ ਮਾਮਟੀ ਤੇ, ਮੈਂ ਨਾ ਦਾਣੇ ਪਾਉਣ ਚੱਲਿਆ ਸੀ, ਮੈਂ ਉਹ ਨਾ ਢੱਕਣ ਜਿਹਦੇ 'ਚ ਲੈ ਕੇ ਚੱਲਿਆ ਸੀ ਨਾ ਦਾਣੇ, ਮੈਂ ਉਹ ਵੀ ਉੱਥੇ ਹੀ ਰੱਖ ਕੇ ਮੁੜਿਆ। ਮੈਂ ਕਿਹਾ ਵੀ ਇਹਨੂੰ ਮੈਂ ਕੈਮਰਾ ਚੱਕ ਕੇ ਲਿਆਇਆ ਮੈਂ ਥੱਲੇ ਜਾ ਕੇ ਪਹਿਲਾਂ। ਇਹਨੇ ਆ ਜਾਓ ਯਾਰ ਤੁਸੀਂ, ਆਹ ਦੇਖ ਲਓ ਬਾਈ, ਤਾਂ ਚੜ੍ਹ ਕੇ ਐਂ ਬਹਿ ਜਾਂਦੇ ਆ। ਓਏ ਓਏ ਆ ਜਾ, ਆ ਇੱਧਰ, ਫਿਰਦੇ ਰਹੋ ਫਿਰਦੇ ਰਹੋ, ਨੈਵਰ ਐਵਰ ਦੀ ਡਰਿਆ ਨਾ ਕਰੋ। ਇਹ ਬਾਈ ਡਰਦੇ ਬਹੁਤ ਇਹਨਾਂ ਤੋਂ। ਇਹਨਾਂ ਨੂੰ ਫਿਰ ਮੈਂ ਪਤਾ ਕੀ ਕਰਦਾ, ਇਹ ਟਰੇਆਂ 'ਚ ਗਿੱਝੀਆਂ, ਤੁਹਾਨੂੰ ਪਤਾ ਫਾਰਮਾਂ 'ਚ ਨਾ ਟਰੇਆਂ 'ਚ ਹੀ ਹੁੰਦਾ ਸਿਸਟਮ, ਤੇ ਮੈਂ ਇਹਨਾਂ ਨੂੰ ਕੜਾਈ 'ਚ ਫੀਡ ਪਾਈ ਵੀ ਆ। ਆਹ ਬਾਈ ਆਹ ਖਾਂਦੇ ਆ ਇੱਧਰ ਆ ਕੇ। ਆਹ ਹੁਣ ਤੇ ਇਹਨਾਂ ਨਾਲ ਰਹਿਣ ਲੱਗ ਗਏ ਨਾ ਮਾੜੇ ਜਿਆਦੇ ਬਈ, ਹੁਣ ਘੱਟ ਲੜਦੀਆਂ। ਉਹਦੇ ਪਾਣੀ ਪੂਣੀ ਵੀ ਕੂੰਡੇ 'ਚ ਬਾਈ, 2 ਦਿਨਾਂ ਬਾਅਦ ਇਹਨਾਂ ਨੇ ਨਾ ਪਾਣੀ ਅੱਜ ਪੀਤਾ। ਆਹ ਦੇਖੋ ਇੱਧਰ ਹੁਣ ਵੀ ਪੀ ਜਾਂਦੇ ਬਾਕੀ ਵੀ। ਆਹ ਲਓ, 2 ਦਿਨਾਂ ਬਾਅਦ ਜੀ ਨਹੀਂ ਲਾਇਆ ਪਤੰਦਰਾਂ ਨੇ, ਪਤਾ ਨਹੀਂ ਕੀ ਚੱਕਰ ਆ। ਹੁਣ ਬਈ ਬੱਚਾ ਚੱਲ ਕੇ ਤਾੜਦੇ ਆ ਆਪਾਂ। ਤੇ ਉਧਰ ਭਾਪੇ ਦੇ ਵੀ ਜਾਲ ਚ ਪਾਈ ਤੁਹਾਨੂੰ ਦਿਖਾਉਣਾ ਮੈਂ, ਉਹਨਾਂ ਦੇ ਉਧਰ ਨਹੀਂ ਜਾ ਕੇ ਬੈਠਾ, ਦੇਖਿਓ ਇੱਥੇ ਦਾਣੇ ਖਾਂਦਾ ਹੋਊਗਾ। ਹੋ ਰਿਹਾ ਖੁੱਡੇ ਤੇ ਬਹਿ ਗਿਆ। ਆਵੇ ਦਾਣੇ ਮੈਂ ਆਈਂ ਰੱਖ ਗਿਆ ਸੀਗਾ ਇੱਥੋਂ। ਉਹ ਬੈਠਾ ਗੁਲਾਬੀ ਢੱਡਾ ਉਹਦੇ। 2 ਦਿਨਾਂ ਬਾਅਦ ਅੱਜ ਵਾਪਸ ਆ ਗਿਆ ਬਾਈ। ਮੈਂ ਯਕੀਨ ਨਹੀਂ ਮੰਨਦਾ ਯਾਰ ਵੀ ਆ ਜਾਊਗਾ ਇਹ ਵਾਪਸ, ਪਰ ਦੀਵਾਲੀ ਹੈਗੀ ਹਨਾ, ਊਂ ਤਾਂ ਵਧੀਆ ਹੀ ਹੋ ਗਿਆ ਬਾਈ ਜੇ ਅੱਜ ਮੁੜਿਆ। ਅੱਜ ਪਟਾਕਿਆਂ ਨੇ ਇਹਨੂੰ ਕਿਤੇ ਵੀ ਟਿਕਣ ਨਹੀਂ ਸੀ ਦੇਣਾ। ਆਹ ਦੇ ਉਤਰਿਆ, ਆਹ ਚੱਕੋ, ਆਹ ਸੀਗਾ ਬਾਈ, ਆਵੇ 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 ਰਿਹਾ, ਆਹ ਸੀਗਾ। ਫੜ ਕੇ ਤੁਹਾਨੂੰ ਸ਼ੌਂਕ ਕਰਨਾ, ਇਹਨੂੰ ਦਾਣੇ ਪਾ ਕੇ। ਹੂੰ ਹੂੰ ਬਾਲਾ ਯਾਰ ਤਾਂ ਕੜਮਾਸ ਕਰੀ ਬੈਠੇ ਆ ਬਾਲਾ ਯਾਰ, ਕੰਮ ਤਾਂ ਖਤਰਨਾਕ ਕਰੀ ਬੈਠੇ ਆ। ਇੱਕ ਮਿੰਟ, ਮੈਂ ਟਰੇਆਂ 'ਚ ਨਾ ਦਾਣੇ ਪਾ ਦਾਂ। ਮੈਂ ਇੱਥੋਂ ਪੌੜੀ ਤੇ ਚੜਿਆ, ਉਹ ਇੱਥੇ ਤੁਰਿਆ ਫਿਰਦਾ ਸੀ, ਮੈਂ ਨਾਲ ਹੀ ਦਾਣੇ ਇੱਥੇ ਹੀ ਰੱਖ ਗਿਆ। ਮੈਂ ਕਿਹਾ ਕੁੱਕੜ ਛੱਡ ਦੇਗੇ, ਨਾਲੇ ਮੈਂ ਕੈਮਰਾ ਚੱਕ ਕੇ ਲਿਆ ਥੱਲੇ ਜਾ ਕੇ। ਮੈਂ ਕਿਹਾ ਸੋਨੂੰ ਵੀ ਦਿਖਾਈ ਦੇਵਾਂ ਹਨਾ। ਉਹ ਉਹਦੇ ਬਰੀਕ ਜਿਹਾ ਤੁਰਿਆ ਫਿਰਦਾ ਇੱਕ ਬੱਚਾ ਹੋਰ, ਉਹ ਕੁੱਟ ਤਾਂ ਨਹੀਂ ਦਿੱਤਾ ਕਿ ਬੈਠੇ ਜੀ ਸਿਰ 'ਚ।
ਚੱਕੋ ਵੀ ਟਰੇ ਆ ਵੀ ਕੱਢ ਲਈ ਆ, ਕੁੱਜੀ ਵੀ ਕੱਢ ਲਈ ਆ, ਬਾਹਰ ਭੇੜ ਦਗੇ। ਮੈਂ ਬਾਈ ਕੁੱਜੀਆਂ ਦੋਨੇ ਭਰਦਾ, ਟਰੇਆਂ 'ਚ ਦਾਣੇ ਪਾਤਾ, ਫਿਰ ਤੁਹਾਨੂੰ ਮਿਲਦਾ। ਉਹ ਬਾਈ ਦਾਣੇ ਰੱਖਤੇ ਆਪਾਂ, ਤੇ ਆਹ ਸੀਗਾ ਬਾਈ ਬੱਚਾ, ਦੇਖੋ ਇਧਰ ਹਜੇ ਜ਼ੀਰੋ ਕਲੀ ਦਾ ਹੀ ਆ, ਵਾਪਸ ਆ ਗਿਆ ਬਾਈ 2 ਦਿਨਾਂ ਬਾਅਦ, 2.5 ਦਿਨ ਹੋ ਗਏ ਵੈਸੇ, ਅੱਧਾ ਦੁਪਹਿਰਾ ਹੋ ਗਿਆ ਹੁਣ ਦੇਖ ਲਓ ਅੱਜ ਦੇ ਦਿਨ ਦਾ। ਮੈਂ ਤਾਂ ਕਿਹਾ ਨਹੀਂ ਮੁੜਦਾ, ਨਿੱਕਾ ਬਾਹਲਾ, ਪਤਾ ਕਿੱਧਰ ਚੱਲ ਗਿਆ ਸੀ, ਉਹ ਉਧਰ ਉੱਠ ਗਿਆ ਸੀਗਾ, ਉਹ ਟਾਵਰ ਕੋਲੇ, ਟਾਵਰ ਤੇ ਨਹੀਂ ਬੈਠਾ, ਉਹ ਇੱਧਰ ਕਿਤੇ ਪਤਾ ਨਹੀਂ ਕਿੱਥੇ ਡਿੱਗ ਪਿਆ ਸੀਗਾ, ਰੇਂਜੋਂ ਬਾਹਰ ਹੋ ਗਿਆ ਸੀ, ਕਿਉਂਕਿ ਇਹ ਨਾ ਬਾਈ ਸਵੇਰੇ ਸਵੇਰੇ ਉੱਡ ਗਏ ਸੀਗੇ, ਸੁਬਾਹ ਸੁਬਾਹ ਚਾਰੇ ਪੰਜੇ ਉੱਡ ਗਏ ਸੀਗੇ ਨਵੇਂ ਸਾਰੇ। ਆਹ ਖੰਭ ਜਿਹਾ ਕਿੱਧਰੋਂ ਲੱਗ ਗਿਆ, ਤੇ ਮੈਂ ਤਾਂ ਕਿਹਾ ਬਾਈ ਔਖਾ ਵੀ ਨਹੀਂ ਮੁੜਦੇ ਨਹੀਂ ਮੁੜਦੇ, ਪਰ ਫੇਰ ਵੀ ਯਾਰ ਬੱਚੇ ਨੇ ਸਿਰਾ ਕਰਾ ਦਿੱਤੀ। ਨਸਲ ਦਾ ਫਿਰ ਨਸਲ ਹੀ ਹੁੰਦੀ ਬਾਈ। ਆ ਗਿਆ ਇਹਦਾ ਭਾਈ ਹੈਗਾ ਲੱਗਿਆ ਪਿਆ ਆਪਣੇ ਕੋਲੇ, ਇਹ ਇੱਥੇ ਫਿਰਦਾ ਹੋਊਗਾ। ਦੋ ਤਾਂ ਆਹ ਵਾ ਛੋਟੇ ਆ ਵੀ ਉੱਡ ਗਏ ਸੀ ਆ ਵੀਰੇ, ਤੁਹਾਨੂੰ ਦੱਸਿਆ ਸੀ ਨਾ ਮੈਂ ਸ਼ਾਹ ਅੱਖੇ ਜੇ। ਤੇ ਇੱਕ ਸੀਗਾ ਆਹ ਦੇ ਆਹ ਦੇ ਆਹ ਦੇ ਆਹ ਦੇ ਹੁੰਦਾ ਆਹ ਇਹਦਾ ਭਾਈ ਜਿਹੜਾ ਖੰਭ ਜੇ ਖੋਲ ਕੇ ਖਾਂਦਾ, ਆਹ ਜਿਹੜਾ ਆਹ ਵਾਲਾ। ਤੇ ਸਿਰਾ ਕਰਾਤੀ ਗੁੱਡ ਪੱਤੋ ਹੀ ਬਹੁਤ, ਮੈਂ ਕਿਹਾ ਐਂਡ ਕਰਾਤੀ ਯਾਰ, ਇਹਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਥੋੜ੍ਹੀ ਜਿਹੀ। ਲਾਲ ਸਿਰਾ। ਚਲੋ ਜੀ ਟਰੇ ਆਪਾਂ ਉਹ ਭਰ ਕੇ ਰੱਖਤੀ, ਆਪਾਂ ਇੱਧਰਲੇ 'ਚ ਆਹ ਸਾਰੇ ਦਾਣੇ ਪਾ ਕੇ ਇੱਧਰ ਰੱਖ ਦਈਏ ਤੇ ਕੁੱਜੀਆਂ 'ਚ ਪਾ ਦਈਏ ਪਾਣੀ, ਤੇ ਛਤਰੀ ਹੁਣ ਆਪਾਂ ਲਾ ਦਈਏ, ਕਿਉਂਕਿ ਅੱਜ ਹੈਗੀ ਬਾਈ, ਕੱਲ੍ਹ ਨੂੰ ਹੈਗੀ ਦੀਵਾਲੀ, ਅੱਜ ਤਾਂ ਹੈ ਨਹੀਂ। ਇੱਕ ਯਾਰ ਦੀਵਾਲੀ ਦਾ ਵੀ ਥੋੜ੍ਹਾ ਜਿਹਾ ਨਾ ਉਲਝਾ ਜਿਹੀ 'ਚ ਪਾਇਆ ਹੋਇਆ, ਕਹਿੰਦੇ ਖਣੀ ਅੱਜ ਆ, ਅੱਜ ਹੈਗੀ 20 ਤਰੀਕ, ਪਤਾ ਨਹੀਂ ਕਹਿੰਦੇ 21 ਦੀ ਆ, ਠੀਕ ਆ। ਇਹ ਜੇ ਤੁਹਾਨੂੰ ਪਤਾ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ, ਇਹ ਥੋੜ੍ਹਾ ਜਿਹਾ ਉਲਝਣ 'ਚ ਪਏ ਵੇ ਐਤਕੀ ਲੋਕ, ਦੱਸਿਓ ਬਾਈ ਕਮੈਂਟ ਕਰਕੇ ਵੀ ਅੱਜ ਆ 20 ਤਰੀਕ ਦੀ ਕਿ ਕੱਲ੍ਹ ਨੂੰ ਆ। ਤੇ ਆਪਾਂ ਛਤਰੀ ਲਾਉਂਦੇ ਆ ਇਹਨੂੰ, ਹੁਣ ਆਪਾਂ ਦਿੰਨੇ ਆ ਅਲਵਿਦਾ, ਮਤਲਬ ਕਿ ਖੁੱਡੇ ਦੇ ਵਿੱਚ ਛੱਡ ਦਿੰਨੇ ਆ। ਆਹ ਮੁੜ ਕੇ ਆਇਆ ਬਾਈ ਜਾਨਵਰ, ਆਹਾ ਆਹਾ ਆਹਾ, ਓਏ ਦੇਖ ਉਧਰ ਕੈਮਰੇ ਲਈ ਬਾਈ, ਹੈਲੋ, ਉਧਰ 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 ਬੇਟਾ। ਹੁਣ ਬਈ ਇਹ ਦਾਣੇ ਦਾ ਭੁੱਖਾ, ਟਰੇ 'ਚ ਦਾਣੇ ਖਾਈ ਜਾਂਦੇ ਦੂਜੇ ਜਾਨਵਰ, ਉਹਦੇ ਕਰਕੇ ਇਹ ਥੋੜ੍ਹਾ ਜਿਹਾ ਭੱਜੂ ਭੱਜੂ ਜੇ ਕਰਦਾ ਵੱਲ ਫਿਰ ਜਾ ਭੱਜ, ਖਾਲਾ ਖਾਲਾ ਖਾਲਾ। ਇੱਕ ਇਹ ਥੋੜ੍ਹਾ ਜਿਹਾ ਪਾਣੀ ਮੰਗਦਾ ਹੋਊਗਾ, ਜਿਹੜੀ ਗੱਲ ਆ ਹੁਣ ਪਤਾ ਨਹੀਂ ਖਾਧਾ ਪੀਤਾ ਕੁਛ ਨਹੀਂ ਗਾ ਇਹਦੇ ਪੋਟੇ ਦੇ ਅੰਦਰ ਨਾ ਕੁਛ ਨਹੀਂ ਗਾ, ਜਮਾ ਖਾਲੀ ਆ, ਓਕੇ ਰਿਪੋਰਟਾਂ ਜਮਾ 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 ਖਾਲੀ ਆ। ਭੁੱਖਾ ਜਾਨਵਰ ਹੀ ਵੈਸੇ ਮੁੜਦਾ ਹੁੰਦਾ, ਇਹ ਵੀ ਗੱਲ ਆ। ਤੇ ਦੂਜੀ ਗੱਲ ਘਰੇ ਆਉਣਾ ਬਹੁਤ ਇੱਕ ਟਾਸਕ ਵਾਲੀ ਗੱਲ ਆ ਬਈ, ਸਿਰਾ ਕਰਾਤੀ ਬੱਚੇ ਨੇ। Nice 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 nice. ਬਾਕੀ ਸਾਰੇ ਮੁੜੇ ਆਏ ਸੀਗੇ, ਬੈਠ ਵਾਲਾ ਵੀ ਆ ਗਿਆ ਸੀ ਨਾ, ਮੈਂ ਕੱਲ੍ਹ ਵਲੌਗ ਪਾਇਆ ਸੀਗਾ। ਬੈਠ ਵਾਲਾ ਆਪਣਾ ਕਿੱਧਰ ਗਿਆ ਕਿੱਧਰ ਗਿਆ ਕਿੱਧਰ ਗਿਆ ਕਿੱਧਰ ਗਿਆ ਕਿੱਧਰ ਗਿਆ ਕਿੱਧਰ ਗਿਆ, 2 ਨੰਬਰ ਤੇ ਖਾਈ ਜਾਂਦਾ ਮੇਰਾ ਆ ਬੈਠਾ, ਮੁੜਿਆ ਆਇਆ ਸੀਗਾ ਵੀ। ਚਲੋ ਦੇਖੋ ਬਾਈ ਪਾਣੀ ਦਾ ਪਿਆਸਾ ਆ ਦੇ ਪੀ ਜਾਂਦਾ ਨਾ, ਪੀ ਲੈ ਪੀ ਲੈ ਪੀ ਲੈ ਪੀ ਲੈ ਪੀ ਲੈ। ਆ ਲੈ ਹੋਰ ਇੱਕ ਕੱਪ ਭਰ ਕੇ ਪਾ ਦਿੰਦੇ ਆ। ਆ ਲੈ ਆਰਾਮ ਨਾਲ ਪੀ ਯਾਰ, ਪੀ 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 ਪੀ। ਥੋੜ੍ਹਾ ਜਿਹਾ ਹੋਰ ਪੈਂਦਾ। ਆ ਲਓ ਚੱਕੋ ਜੀ, ਆਹ ਦੇ ਦਿੰਨੇ ਆਪਾਂ ਢੱਕਣ, ਸਾਰੇ ਨਜ਼ਾਰੇ ਨਾਲ ਖਾ ਪੀ ਲਓ। ਤੇ ਇੱਥੋਂ ਨਾ ਦੋ ਬੱਚੇ ਆਪਾਂ ਛੋਲੇ ਦਿਆ ਕਰਨੇ, ਇੱਕ ਤਾਂ ਆਹ ਕਮਜ਼ੋਰਾ ਜਿਹਾ ਹੋ ਗਿਆ ਮਾੜਾ ਜਿਹਾ ਇਹ, ਤੇ ਇੱਕ ਬੱਚਾ ਹੋਰ ਗੁਲਾਬੀ ਘੰਡ ਵਾਲਾ ਉਹਦੇ ਵਿੱਚ ਖਾਈ ਜਾਂਦਾ। ਦੋਨੇ ਫੜ ਕੇ ਥੱਲੇ ਲੈ ਚੱਲਦੇ, ਮੈਂ ਲਿਆਉਣਾ ਫੜ ਕੇ। ਤੇ ਇੱਧਰ ਬਈ ਦਾਣੇ ਪਾਤੇ ਆ, ਇਹ ਵੀ ਖਾਈ ਜਾਂਦੇ ਆ। ਲਓ ਬਈ, ਆਹ ਦੋਨੇ ਆ ਪੱਠੇ, ਇਹ ਆਪਾਂ ਥੱਲੇ ਲੈ ਚੱਲਦੇ ਆ, ਇਹਨਾਂ ਨੂੰ ਛੋਲੇ ਦਿਆ ਕਰਾਂਗੇ। ਹਫ਼ਤਾ ਕੁ ਦਿੱਤੇ ਛੋਲੇ, ਓਕੇ ਰਿਪੋਰਟਾਂ ਹੋ ਜਾਣੇ, ਫਿਰ ਖੁੱਡੇ ਹੀ ਛੱਡ ਦਾਂਗੇ। ਹੁਣ ਡਾਉਣੇ ਤਾਂ ਆਪਾਂ ਬੰਦ ਕਰਤੇ ਆ, ਤੇ ਆਪਾਂ ਕਹਿੰਦੇ ਵੀ ਸਿਹਤ ਨਾ ਘਟੇ ਹਨਾ ਬੱਚਿਆਂ ਦੀ। ਉਹ ਮਾੜਾ ਮੋਟਾ ਯਾਰ ਪਹਿਲਾਂ ਥੱਲੇ ਪਾਉਂਦੇ ਹੁੰਦੇ, ਹੁਣ ਤਾਂ ਟਰੇ 'ਚ ਪਾਉਣ ਲੱਗ ਗਏ। ਮੇਰੇ ਹਿਸਾਬ ਨਾਲ ਉਹਦੇ ਕਾਰਨ ਇਹ ਥੋੜ੍ਹਾ ਜਿਹਾ ਹੋ ਗਿਆ ਇਹ ਕੰਮ। ਤੇ ਠੀਕ ਆ ਬਾਈ, ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਦਾ ਮੈਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਵਧਾਈਆਂ ਬਾਈ ਤੁਹਾਨੂੰ ਸਾਰਿਆਂ ਨੂੰ, ਬੱਚਾ ਮੁੜ ਆਇਆ ਆਪਣਾ।